ਕੁਦਰਤ ਦੀਆਂ ਇਹ ਦਾਤਾਂ, ਹਵਾ, ਪਾਣੀ ਤੇ ਧਰਤੀ, ਇਹ ਤਿੰਨ ਆਧਾਰ ਆ। ਇਹਨਾਂ ਨੂੰ ਗੰਦੇ ਕਰਕੇ, ਇਹਨਾਂ ਨੂੰ ਪ੍ਰਦੂਸ਼ਿਤ ਕਰਕੇ ਕੋਈ ਵੱਡਾ ਨਹੀਂ ਬਣ ਸਕਦਾ। ਤੇ ਇਹਨੂੰ ਸੰਭਾਲ ਕੇ ਰੱਖਣ ਵਰਗਾ ਇਦੂੰ ਵੱਡਾ ਪੁੰਨ ਕੋਈ ਨਹੀਂ। ਹਵਾ ਨੂੰ ਸੰਭਾਲਾਂਗੇ, ਗੁਰੂ ਖੁਸ਼ ਆ। ਪਾਣੀ ਨੂੰ ਸੰਭਾਲਾਂਗੇ, ਪਿਤਾ ਖੁਸ਼ ਆ, ਕਿਉਂਕਿ ਪਿਤਾ ਵੀ ਇਸ ਪਾਣੀ ਤੋਂ ਪੈਦਾ ਹੋਇਆ, ਇਸ ਪਾਣੀ ਦੇ ਵਿੱਚ ਸਾਡਾ। ਧਰਤੀ ਨੂੰ ਸੰਭਾਲਾਂਗੇ, ਧਰਤੀ ਸਾਡੀ ਮਾਂ। ਜਿੱਥੇ ਦਰਖਤ ਲੱਗ ਜਾਂਦਾ, ਉੱਥੇ ਆਣ ਕੇ ਪੰਛੀ ਬਹਿੰਦੇ ਆ। ਜਿੱਥੇ ਦਰਖਤ ਲੱਗ ਜਾਂਦਾ, ਉੱਥੇ ਆਣ ਕੇ ਹਰ ਕੋਈ ਜਿਹੜਾ ਹੈਗਾ ਗਰਮੀ ਦੇ ਵਿੱਚ ਆਣ ਕੇ ਬੈਠਾ, ਸਹਾਰਾ ਲੈਂਦਾ। ਦਰਖਤ ਖੁਸ਼ ਹੋ ਕੇ ਆਕਸੀਜਨ ਵੀ ਦਿੰਦਾ, ਫਲ ਵੀ ਦਿੰਦਾ, ਫੁੱਲ ਵੀ ਦਿੰਦਾ, ਅਖੀਰ ਦੇ ਉੱਤੇ ਲੱਕੜੀ ਵੀ ਦਿੰਦਾ। ਇਹ ਤੋਂ ਵੱਡਾ ਦੇਵਤਾ ਕਿਹੜਾ ਚੀਜ਼ ਆ? ਦੇਵਤੇ ਕਿਹੜੀ ਚੀਜ਼ ਆ? ਜਿਹੜੇ ਸਾਨੂੰ ਕੁਝ ਦੇਣ, ਸਾਡੀ ਲਾਈਫ ਨੂੰ, ਸਾਡੇ ਜੀਵਨ ਨੂੰ ਕੁਝ ਊਰਜਾ ਦੇਣ, ਬਲਵਾਨ ਕਰਨ, ਉਹ ਸਾਰੇ ਜਿਹੜੇ ਦੇਵਤੇ। ਦੈਂਤ ਕੌਣ ਆ? ਜਦੋਂ ਬੁੱਢੇ ਨਾਲੇ ਦੇ ਰੂਪ ਵਿੱਚ ਗੰਦਗੀ ਦਰਿਆ ਸਤਲੁਜ ਚ ਵਹਿੰਦੀ ਹੈ, ਉਹ ਦੈਂਤ ਆ।